ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੁੱਧ ਦਿੰਦੀ ਤੋਕੜ ਗੱਬਣ ਚੈੱਕ ਪਾਸ ਬੈਠ ਦਿਖਾਉਣੀ ਹੈ, ਸੇਲ ਆ। ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸਵਰਨਜੀਤ ਸਿੰਘ ਬਾਈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਆਪਣਾ ਮਾਨਸਾ ਰੋਡ ਤੇ ਘਰ ਆ ਗਿਆ ਨਾ?
ਬੱਸ ਸਟੈਂਡ ਦੇ ਉੱਪਰ ਘਰ।
ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ?
9417524957।
94175 24957।
24957। 57।
ਜਿਹੜੀ ਆਪਾਂ ਇਹ ਬੈੜ ਦੇਖ ਰਹੇ ਆ ਬਾਈ ਜੀ, ਕਿਹੜਾ ਸੂਆ ਸੂਈ ਹੋਈ ਉਹਨੇ?
ਇਹ ਦੋ ਸੂਏ ਆਪਣੇ ਕੋਲ ਘਰ ਦੀ ਸੂਈ ਆ, ਤੀਜੇ ਸੂਏ ਸੂਣਾ ਹੈ।
ਅੱਛਾ, ਤੀਜੇ ਸੂਏ ਲੈ ਕੇ ਗੱਭਣ ਹੋ ਗਈ ਹੁਣੇ।
3.5 ਮਹੀਨੇ ਚੈੱਕ ਪਾਸ ਹੈ।
ਚੈੱਕ ਆਪਾਂ ਕਰਵਾ ਲਈ?
ਹਾਂ, ਪਾਸ।
ਠੀਕ ਆ, ਆਪਣੀ ਘਰ ਦੀ ਜੰਪਲ ਬੱਚੀ ਹੋਈ ਜੀ।
ਘਰ ਦੀ ਬਸੀ, ਹਾਂ ਹਾਂ, ਜੰਪਲ ਹੈ ਦੁੱਧ ਇਹਦੇ ਥੱਲੇ ਬਾਈ ਹੁਣ 7 ਤੋਂ 8 ਲੀਟਰ ਦੁੱਧ ਹੈ।
ਤੇ ਦੁੱਧ ਕਿੰਨਾ ਹੁਣ ਬਾਈ ਚੋਣ ਦਾ? ਦੋਨਾਂ ਟਾਈਮ ਚੋਨੇ ਆ?
ਦੋਵੇਂ ਟਾਈਮ ਚੋਨੇ।
ਠੀਕ ਆ, ਮੰਨ ਲਾ ਥਾਪੀ ਦੋ ਤੇ ਬਹਿ ਜਾਓ ਥੱਲੇ ਰਾਉਣਾ।
ਅਸਲ ਆਹ ਵੀ ਪਾਉਣ ਦੀ ਲੋੜ ਨਹੀਂ, ਨਿਆਣਾ ਪਾਉਣ ਦੀ ਲੋੜ ਨਹੀਂ।
ਅੱਛਾ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਨਹੀਂ ਪਾਉਣਾ ਨਾ ਪਾਓ।
ਸੋ ਵੀਰੋ, ਘਰੇਲੂ ਵੀਰ ਦੀ ਬੈੜ ਹੈਗੀ ਤੇ ਥਣ ਚਾਰੇ ਓਕੇ ਬਿਲਕੁਲ ਜਮਾ।
ਹਾਂ, ਬਿਲਕੁਲ ਥਣਾਂ ਦੀ ਗਰੰਟੀ ਹੈ।
ਸੋ ਵੀਰੋ ਦੇਖ ਸਕਦੇ ਹੋ, ਠੰਡੀ ਸੀ ਲੋਕ ਹੈ ਜਮਾ। ਮੈਂ ਕਹਿੰਦਾ ਬਾਬੀ ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂ ਹਾਂ, ਰਾਜੀ ਸਾਡੀ ਆ ਵਧੀਆ ਸੇਵਾ ਤੇ ਪਾਲੀ ਹੋਈ ਹੈ।
7 ਕਿਲੋ ਦੁੱਧ ਨਿਬੜੂਗਾ। 3.5 ਮਹੀਨੇ ਦੀ ਆਪਣੀ ਚੈੱਕ ਕਰਾਈ ਵੀਰੇ?
ਚੈੱਕ ਕਰਾਈ ਹੈ ਕੰਨ ਕੇ ਡਾਕਟਰ ਗੁਰਜੀਤ।
ਚੈੱਕ ਅਗਲਾ ਕਰਾ ਕੇ ਲੈ ਜਾ ਆਪਦੀ, ਹਨਾ?
ਹਾਂ, ਚੈੱਕ ਕਰਾ ਕੇ ਲੈ ਜਾ।
ਰੇਟ ਕੀ ਰਹੂ ਵੇਚਣ ਵਾਲਾ ਇਹਦਾ?
ਰੇਟ 55,000 ਰੁਪਏ ਬਾਈ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹਾਂ, ਮੌਕੇ ਤੇ ਮਾੜੀ ਮੋਟੀ ਕਰਾਂਗੇ ਵੀ ਸਾਡਾ ਬੰਦਾ ਉਹ ਆਵੇ ਜਿਹੜਾ ਬੰਦਾ ਪੈਸੇ ਲਾ ਦੂ, ਆਪਾਂ ਜ਼ਿੰਮੇਵਾਰੀ ਆਪਣੀ ਹੋਊ ਸਾਰੀ।
ਜੀ, ਤੋਰਿਓ ਬਾਹਰ ਨੂੰ ਇਹਨੂੰ। ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਵਧੀਆ ਵਜਨ ਵਜੂਦ ਵਾਲੀ। ਤੇ ਬਾਈ ਜੀ ਦੁੱਧ ਤਾਜੀ ਦਾ ਕਿੰਨਾ ਕੁ ਸੀ ਇਹਦਾ?
ਤਾਜੀ ਦਾ ਬਾਈ 25 ਕਿਲੋ ਦੁੱਧ ਸੀਗਾ ਇਹਦਾ।
ਤੋਰ ਦੇ ਮਾੜਾ ਲੰਬੀ ਹੋਰ। ਸੋ ਵੀਰੋ 25 ਕਿਲੋ ਦੁੱਧ ਸੀ ਤਾਜੀ ਦਾ, ਰੇਟ 55,000, 3.5 ਮਹੀਨਿਆਂ ਦੀ ਤੋਕੜ ਗੱਬਣ ਜਮਾ ਚੈੱਕ ਪਾਸ ਆ। ਡਾਕਟਰ ਆਪਦਾ ਨਾਲ ਲੈ ਕੇ ਆਓ, ਬਾਕੀ ਬਾਈਆਂ ਦੀ ਕਾਹਨੇ ਕਾ ਡਾਕਟਰ ਤੋਂ ਦੱਸਦੇ ਆ ਵੀ ਚੈੱਕ ਕਰਾਈ ਵੀ ਆ। ਤਸੱਲੀ ਕਰਨਾ ਤੁਹਾਡਾ ਫਰਜ਼ ਆ, ਆਪਣਾ ਕੰਮ ਆ ਵੀਡੀਓ ਕਵਰ ਕਰਨਾ। ਰੇਟ 55,000, ਮਾੜਾ ਮੋਟਾ ਵੀਰ ਮੌਕੇ ਤੇ ਮਾਨਤਾ ਕਰ ਦੂ। ਬਾਕੀ ਮੇਰੇ ਰੇਟ ਬਿਲਕੁਲ ਜੈਨੂਅਨ ਜਾਂ ਮੰਗਿਆ ਹੈਗਾ, ਬਹੁਤ ਵੀ ਡਿਮਾਂਡ ਕਰਦੇ ਕਿ ਤੋਕੜ ਗੱਬਣ ਪਸ਼ੂ ਲੈਣਾ ਹੈਗਾ। ਤੇ ਮਿਲਕ ਵੇਨ ਵਗੈਰਾ ਨਾੜਾ ਨੂੜਾ ਦੇਖੋ ਚੰਗੇ ਸਾਫ ਸੁਥਰੇ। ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ ਆਪਣਾ।
ਨਾਮ ਬਾਈ ਸਵਰਨਜੀਤ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਬੱਸ ਸਟੈਂਡ ਦੇ ਉੱਪਰ ਹੀ ਆਪਣਾ ਮਕਾਨ ਹੈਗਾ। 94175 ਨੰਬਰ 24957, 94175 24957।
ਜੀ। ਸੋ ਕੋਈ ਵੀ ਇਸ ਬੈਡ ਨੂੰ ਖਰੀਦਣਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।